Sidhu Moosewala ਬਾਈ ਦੇ ਚੈਨਲ ਤੇ ਹੀ ਇੱਕ ਨਵਾਂ ਗਾਣਾ ਰਿਲੀਜ਼ ਹੋਇਆ ਜਿਹਦਾ ਨਾਮ ਹੈ "The last wish". ਪਹਿਲਾਂ ਤਾਂ ਮੈਂ ਇਹ ਦੱਸਦਾ ਕਿ ਯਾਰ ਇਹਦੀ ਵੀਡੀਓ ਦੇ ਵਿੱਚ ਇੰਨਾ ਡਿਟੇਲ ਦੇ ਵਿੱਚ ਕੰਮ ਕੀਤਾ ਹੋਇਆ, ਇਦਾਂ ਲੱਗਦਾ ਕਿ ਜਿਵੇਂ ਸਿੱਧੂ ਬਾਈ ਨੇ ਖੁਦ ਇਹਦਾ ਪੂਰਾ ਕਨਸੈਪਟ ਤਿਆਰ ਕੀਤਾ ਹੋਵੇ ਤੇ ਉਹਨਾਂ ਨੇ ਕਰਵਾਇਆ ਹੋਵੇ, ਕਿਉਂਕਿ ਯਾਰ ਇਸ ਵੀਡੀਓ ਦੇ ਵਿੱਚ ਸਿੱਧੂ ਬਾਈ ਦੇ ਰਿਲੇਟਡ ਉਹ ਹਰ ਚੀਜ਼ ਰੱਖੀ ਗਈ ਹੈ ਜਿਹਦਾ ਲਿੰਕ ਸਿੱਧੂ ਬਾਈ ਦੇ ਨਾਲ ਜੁੜਦਾ ਹੈ। ਇਸ ਵੀਡੀਓ 'ਚ ਆਪਾਂ ਇਸ ਗਾਣੇ ਦੀ ਛੋਟੀ-ਛੋਟੀ ਡਿਟੇਲਸ ਦੇ ਬਾਰੇ ਗੱਲ ਕਰਾਂਗੇ, ਕਿਉਂਕਿ ਸਿੱਧੂ ਬਾਈ ਦੇ ਨਾ ਹੁੰਦੇ ਹੋਇਆਂ ਵੀ ਇਸ ਗਾਣੇ ਨੂੰ ਦੇਖ ਕੇ ਸਿੱਧੂ ਬਾਈ ਦੀ ਮੌਜੂਦਗੀ ਮਹਿਸੂਸ ਹੁੰਦੀ ਹੈ। ਇਹਦੀ ਵੀਡੀਓ ਵੀ ਬਹੁਤ ਇਮੋਸ਼ਨਲ ਬਣਾਈ ਹੋਈ ਹੈ। ਸੋ ਜ਼ਿਆਦਾ ਸਮਾਂ ਨਹੀਂ ਲੈਂਦੇ, ਆਓ ਵੀਡੀਓ ਸ਼ੁਰੂ ਕਰਦੇ ਹਾਂ।
ਜਲਦੀ ਗੈਟ ਵੈਲ ਸੂਨ, ਠੀਕ ਹੋ ਜਾ। ਮਿਲਦੇ ਹਾਂ, ਮਿਲਦੇ ਹਾਂ, ਮਿਲਦੇ ਹਾਂ।
ਵੀਡੀਓ ਦੇ ਸਟਾਰਟਿੰਗ ਦੇ ਵਿੱਚ ਇਹ ਬਾਈ ਸਿੱਧੂ ਬਾਈ ਦੇ ਘਰ ਸੁਨੇਹਾ ਲੈ ਕੇ ਜਾਂਦੇ ਨੇ। ਇਸ ਪੂਰੇ ਗਾਣੇ ਦੇ ਲਿਰਿਕਸ ਦੇ ਵਿੱਚ ਇਹ ਦੱਸਿਆ ਹੋਇਆ ਕਿ ਸਿੱਧੂ ਬਾਈ ਕੀ ਚਾਹੁੰਦੇ ਸੀ ਜਾਂ ਉਹਨਾਂ ਦੀ ਖੁਆਇਸ਼ ਕੀ ਸੀ।
ਵੀਰੇ ਦਾ ਸੁਨੇਹਾ ਲੈ ਕੇ ਆਇਆ।
ਜਿੱਦਾਂ ਹੀ ਗਾਣਾ ਸ਼ੁਰੂ ਹੁੰਦਾ ਹੈ, ਵੀਡੀਓ ਦੇ ਵਿੱਚ ਇੱਕ ਘੜੀ ਦਿਖਦੀ ਹੈ। ਉਸ ਘੜੀ ਤੇ ਜਿਹੜਾ ਟਾਈਮ ਹੈ ਉਹ ਸੇਮ ਸਿੱਧੂ ਬਾਈ ਦੀ ਡੈਥ ਦੇ ਟਾਈਮ ਜਿੰਨਾ ਹੀ ਹੈ। ਸਿੱਧੂ ਬਾਈ ਦੀ ਜਦੋਂ ਡੈਥ ਹੋਈ ਸੀ ਉਦੋਂ ਸ਼ਾਮ ਦਾ ਇੰਨਾ ਕੀ ਟਾਈਮ ਹੋਇਆ ਸੀ। ਫਿਰ ਤੁਸੀਂ ਇਸ ਫਰੇਮ ਦੇ ਵਿੱਚ ਦੇਖੋਗੇ ਕਿ ਬਾਈ ਲਿਰਿਕਸ ਲਿਖ ਰਿਹਾ, ਨਾਲ ਹੀ ਸਿੱਧੂ ਬਾਈ ਪਏ ਨੇ, ਉਹਨਾਂ ਦੇ ਨਾਲ 911 ਟਰੈਕਟਰ ਵੀ ਪਿਆ ਹੈ, ਨਾਲ ਹੀ ਇੱਕ ਅਵਾਰਡ ਰੱਖਿਆ ਹੋਇਆ ਹੈ ਜਿਹੜਾ ਅਵਾਰਡ ਹੈ ਬੈਸਟ ਲਿਰਿਸਿਸਟ ਦਾ। ਇਸ ਦੇ ਨਾਲ ਇੱਕ ਰਿਕਾਰਡ ਚੱਲ ਰਿਹਾ ਜਿਹਦੇ ਉੱਤੇ ਟੂਪਾਕ ਦੀ ਫੋਟੋ ਬਣੀ ਹੋਈ ਹੈ। ਕੁਝ ਕੁ ਬੁੱਕਸ ਰੱਖੀਆਂ ਨੇ, ਕੁਝ ਸਿੱਧੂ ਬਾਈ ਦੀ ਬਚਪਨ ਦੀਆਂ ਫੋਟੋਜ਼ ਰੱਖੀਆਂ ਨੇ, ਇੱਕ ਡਾਇਰੀ ਰੱਖੀ ਹੈ ਜਿਹਦੇ ਉੱਤੇ ਲਿਖਿਆ ਹੋਇਆ ਗੋਟ। ਤੇ ਆਪਾਂ ਸਾਰੇ ਜਾਣਦੇ ਹਾਂ ਕਿ ਇਹਨਾਂ ਸਾਰੀਆਂ ਚੀਜ਼ਾਂ ਦਾ ਸਿੱਧੂ ਬਾਈ ਦੇ ਨਾਲ ਸੰਬੰਧ ਵੀ ਹੈ। ਦੇਖੋ, ਇਸ ਗਾਣੇ ਦੇ ਵਿੱਚ ਇੱਕ ਬਹੁਤ ਹੀ ਡਿਟੇਲ ਵਾਲੀ ਚੀਜ਼ ਮੈਂ ਤੁਹਾਨੂੰ ਦੱਸਦਾ। ਜਦੋਂ ਹੀ ਸਿੱਧੂ ਬਾਈ ਦੇ ਫੇਸ ਤੋਂ ਇਹ ਵਾਲਾ ਕੈਮਰਾ ਇੱਧਰ ਨੂੰ ਮੂਵ ਹੁੰਦਾ ਹੈ, ਉਦੋਂ ਤੁਸੀਂ ਸਿੱਧੂ ਬਾਈ ਦੀਆਂ ਅੱਖਾਂ ਦੇ ਵਿੱਚ ਧਿਆਨ ਨਾਲ ਦੇਖੋਗੇ ਤਾਂ ਤੁਹਾਨੂੰ ਐਂ ਲੱਗੂਗਾ ਕਿ ਜਿਵੇਂ ਹੀ ਕੈਮਰਾ ਮੂਵ ਹੋ ਰਿਹਾ, ਸਿੱਧੂ ਬਾਈ ਤੁਹਾਨੂੰ ਹੀ ਦੇਖੇ ਜਾ ਰਹੇ ਨੇ। ਯਾਨੀ ਕਿ ਸਿੱਧੂ ਬਾਈ ਦੀਆਂ ਜਿਹੜੀਆਂ ਅੱਖਾਂ ਨੇ ਉਹ ਇੱਕ ਜਗ੍ਹਾ ਤੇ ਹੀ ਨਹੀਂ ਦੇਖ ਰਹੀਆਂ, ਉਹ ਕੈਮਰੇ ਦੇ ਨਾਲ ਨਾਲ ਦੇਖ ਰਹੀਆਂ ਨੇ। ਯਾਰ ਇਹ ਚੀਜ਼ ਦੇਖ ਕੇ ਕੁਝ ਪਲ ਦੇ ਲਈ ਤਾਂ ਇਦਾਂ ਹੀ ਲੱਗਦਾ ਕਿ ਯਾਰ ਸਿੱਧੂ ਬਾਈ ਆਪ ਹੀ ਇਸ ਜਗ੍ਹਾ ਤੇ ਪਏ ਨੇ। ਯਾਰ ਸਲੂਟ ਹੈ ਇਸ ਵੀਡੀਓ ਬਣਾਉਣ ਵਾਲੇ ਬਾਈ ਨੂੰ ਜਿਹਨੇ ਇੰਨੀ ਡਿਟੇਲ ਦੇ ਵਿੱਚ ਕੰਮ ਕੀਤਾ। ਫਿਰ ਆਪਾਂ ਇਸ ਵੀਡੀਓ ਦੇ ਵਿੱਚ ਸਿੱਧੂ ਬਾਈ ਦੀ ਜਿਹੜੀ ਮੂੰਹ ਦੀ ਮੂਵਮੈਂਟ ਹੈ ਉਹਨੂੰ ਧਿਆਨ ਨਾਲ ਦੇਖੀਏ। ਸਿੱਧੂ ਬਾਈ ਜਿਵੇਂ ਰੀਅਲ ਦੇ ਵਿੱਚ ਬੋਲਦੇ ਹੁੰਦੇ ਸੀ ਉਵੇਂ ਹੀ ਇਸ ਵੀਡੀਓ ਦੇ ਵਿੱਚ ਵੀ ਦਿਖਾਇਆ ਗਿਆ। ਯਾਨੀ ਕਿ ਜਦੋਂ ਸਿੱਧੂ ਬਾਈ ਗਾਉਂਦੇ ਸੀ ਉਹ ਹਿੱਕ ਦੇ ਜ਼ੋਰ ਨਾਲ ਗਾਉਂਦੇ ਸੀ ਤੇ ਉਹਨਾਂ ਦਾ ਮੂੰਹ ਵੀ ਪੂਰਾ ਮੂਵਮੈਂਟ ਕਰਦਾ ਸੀ। ਤੇ ਸੇਮ ਚੀਜ਼ ਆਪਾਂ ਨੂੰ ਇੱਥੇ ਵੀ ਦੇਖਣ ਨੂੰ ਮਿਲਦੀ ਹੈ। ਸਿੱਧੂ ਬਾਈ ਦਾ ਜਿਹੜਾ ਇਹ ਵਾਲਾ ਫੇਸ ਹੈ ਉਹ ਬਿਲਕੁਲ ਮੈਚ ਹੁੰਦਾ ਸਿੱਧੂ ਬਾਈ ਦੇ ਪਿਛਲੇ ਗਾਣੇ ਚੋਰਨੀ ਦੇ ਨਾਲ। ਤੁਸੀਂ ਦੇਖਿਆ ਹੋਣਾ AI ਦੇ ਨਾਲ ਆਪਾਂ ਬਣੀਆਂ ਹੋਈਆਂ ਕਿੰਨੀਆਂ ਇਦਾਂ ਦੀਆਂ ਫੋਟੋਜ਼ ਜਾਂ ਵੀਡੀਓਜ਼ ਦੇਖ ਰਹੇ ਹਾਂ ਜਿਹੜੀਆਂ ਰੀਅਲ ਦੇ ਵਿੱਚ ਉਹ ਨਹੀਂ ਹੁੰਦੀਆਂ। ਤੇ ਆਪਾਂ ਕਹਿੰਦੇ ਰਹਿੰਦੇ ਹਾਂ ਕਿ ਯਾਰ ਟੈਕਨੋਲੋਜੀ ਦਾ ਬਹੁਤ ਜ਼ਿਆਦਾ ਨੁਕਸਾਨ ਵੀ ਹੈ। ਯਾਰ ਜੇਕਰ ਆਪਾਂ ਇਦਾਂ ਦੀਆਂ ਚੀਜ਼ਾਂ ਦੇਖੀਏ ਤਾਂ ਇਦਾਂ ਲੱਗਦਾ ਕਿ ਟੈਕਨੋਲੋਜੀ ਇੱਕ ਵਧੀਆ ਚੀਜ਼ ਵੀ ਹੈ, ਕਿਉਂਕਿ ਇਹ ਸਾਰੀਆਂ ਚੀਜ਼ਾਂ ਗਏ ਹੋਏ ਇਨਸਾਨ ਨੂੰ ਜਿਉਂਦਾ ਰੱਖਣ 'ਚ, ਉਹਦੀਆਂ ਯਾਦਾਂ ਤਾਜ਼ਾ ਰੱਖਣ 'ਚ ਜਾਂ ਉਹਦੀ ਮੌਜੂਦਗੀ ਮਹਿਸੂਸ ਕਰਾਉਣ 'ਚ ਬਹੁਤ ਹੈਲਪ ਕਰਦੀਆਂ ਨੇ। ਪਰ ਫਿਰ ਵੀ ਯਾਰ ਕਿਤੇ ਨਾ ਕਿਤੇ ਇਹ ਗੱਲ ਦੀ ਕਮੀ ਮਹਿਸੂਸ ਜ਼ਰੂਰ ਹੁੰਦੀ ਰਹੂਗੀ ਹਮੇਸ਼ਾ ਹੀ ਯਾਰ ਸਰੀਰਕ ਤੌਰ ਤੇ ਸਿੱਧੂ ਬਾਈ ਆਪਣੇ ਵਿੱਚ ਨਹੀਂ ਰਹੇ। ਗਾਣੇ ਦੇ ਵਿੱਚ ਇਹ ਵਾਲਾ ਸੀਨ ਦੇਖ ਕੇ ਜ਼ਰੂਰ ਬੰਦਾ ਇਮੋਸ਼ਨਲ ਹੋ ਜਾਂਦਾ ਕਿ ਯਾਰ ਮਾਤਾ ਜੀ ਰੋ ਰਹੇ ਨੇ, ਯਾਰ ਕਿੰਨਾ ਔਖਾ ਹੁੰਦਾ ਹੋਊਗਾ ਯਾਰ ਪੇਰੈਂਟਸ ਲਈ, ਕਿਉਂਕਿ ਯਾਰ ਉਹਨਾਂ ਨੇ ਇੱਕ ਪਾਸੇ ਜਸਟਿਸ ਦੀ ਆਵਾਜ਼ ਵੀ ਚੱਕਦੇ ਰਹਿਣਾ, ਦੂਜੇ ਪਾਸੇ ਯਾਰ ਸਿੱਧੂ ਬਾਈ ਦੇ ਚਾਹਣ ਵਾਲਿਆਂ ਲਈ ਉਹਨਾਂ ਦੀ ਲੈਗੇਸੀ ਨੂੰ ਕੰਟੀਨਿਊ ਵੀ ਰੱਖਣਾ ਹੈ। ਸਿੱਧੂ ਬਾਈ ਦੀ ਥਾਰ ਦੇ ਵਿੱਚ ਜਦੋਂ ਬਾਪੂ ਜੀ ਬੈਠੇ ਨੇ ਤੇ ਉਹਦੀ ਮੌਜੂਦਗੀ ਨੂੰ ਮਹਿਸੂਸ ਕਰ ਰਹੇ ਨੇ, ਉਹਨਾਂ ਥਾਵਾਂ ਤੇ ਹੱਥ ਲਾ ਰਹੇ ਨੇ ਜਿੱਥੇ ਗੋਲੀਆਂ ਵੱਜੀਆਂ ਸੀ। ਤੇ ਇਹ ਚੀਜ਼ ਯਾਰ ਜਾ ਕੇ ਉੱਥੇ ਸੱਚੀਓ ਫੀਲ ਹੁੰਦੀ ਹੈ ਬਾਈ ਦੀ ਗੱਡੀ ਦੇ ਕੋਲ, ਤੇ ਇਦਾਂ ਲੱਗਦਾ ਕਿ ਯਾਰ ਜਿਵੇਂ ਸੱਚੀਓ ਬਾਈ ਇਸ ਜਗ੍ਹਾ ਤੇ ਬੈਠੇ ਹੋਣ। ਫਿਰ ਇਸ ਵੀਡੀਓ ਦੇ ਵਿੱਚ ਜਵਾਰਕੇ ਦੀ ਉਹ ਥਾਂ ਵੀ ਦਿਖਾਈ ਗਈ ਹੈ ਜਿੱਥੇ ਸਿੱਧੂ ਬਾਈ ਨੂੰ ਗੋਲੀਆਂ ਵੱਜੀਆਂ ਸੀ। ਇਸ ਗਾਣੇ ਦੇ ਇਸ ਅਗਲੇ ਸੀਨ ਦੇ ਵਿੱਚ ਇਹ ਦੱਸਿਆ ਹੋਇਆ ਕਿ ਸਿੱਧੂ ਬਾਈ ਕਿਸੇ ਤੋਂ ਡਰ ਕੇ ਜਾਂ ਝੁੱਕ ਕੇ ਨਹੀਂ ਗਏ, ਉਹ ਅਣਖ ਦੇ ਨਾਲ ਜ਼ਿੰਦਗੀ ਜਿਉਂ ਕੇ ਆਖਰੀ ਸਾਹ ਤੱਕ ਸਾਹਮਣਾ ਕਰਕੇ ਗਏ ਨੇ। ਤੇ ਥਾਪੀ ਮਾਰ ਕੇ ਇਹ ਦੱਸਿਆ ਗਿਆ ਕਿ ਆਪਾਂ ਸਾਰਿਆਂ ਨੂੰ ਪ੍ਰਾਊਡ ਕਰਨਾ ਚਾਹੀਦਾ ਹੈ। ਫਿਰ ਇੱਕ ਸੀਨ ਦੇ ਵਿੱਚ ਸਿੱਧੂ ਬਾਈ ਦਾ ਘੜੀ ਦੇ ਵਿੱਚ ਨਾਮ ਲਿਖਿਆ ਹੋਇਆ ਹੈ, ਜਿਹੜਾ ਇਸ ਚੀਜ਼ ਨੂੰ ਰਿਪਰੈਜ਼ੈਂਟ ਕਰਦਾ ਹੈ ਕਿ ਸਿੱਧੂ ਬਾਈ ਦਾ ਟਾਈਮ ਪਹਿਲਾਂ ਵੀ ਸੀ ਤੇ ਹੁਣ ਵੀ ਹੈ ਤੇ ਹਮੇਸ਼ਾ ਹੀ ਰਹੂਗਾ। ਦੇਖੋ, ਗਾਣੇ ਦੇ ਸਟਾਰਟਿੰਗ ਦੇ ਵਿੱਚ ਸਿੱਧੂ ਬਾਈ ਖੁਦ ਲਿਪਸਿੰਗ ਕਰਦੇ ਨੇ, ਸਿੱਧੂ ਬਾਈ ਗਾਣੇ ਨੂੰ ਪੂਰਾ ਬੋਲਦੇ ਨੇ, ਪਰ ਫਿਰ ਬਾਅਦ ਦੇ ਵਿੱਚ ਇਸ ਬਾਈ ਦੀ ਸਿਰਫ ਆਵਾਜ਼ ਹੀ ਚੱਲ ਰਹੀ ਹੁੰਦੀ ਹੈ ਤੇ ਸਿੱਧੂ ਬਾਈ ਚੁੱਪ ਹੁੰਦੇ ਨੇ। ਵੀਡੀਓ ਦੀ ਇਸ ਥਾਂ ਤੇ ਆ ਕੇ ਤੁਸੀਂ ਆਪ ਵੀ ਮਹਿਸੂਸ ਕਰਿਆ ਹੋਣਾ ਕਿ ਯਾਰ ਸਿੱਧੂ ਬਾਈ ਕਾਸ਼ ਹੁਣ ਫਿਰ ਬੋਲਣਗੇ, ਕਿਉਂਕਿ ਸਿੱਧੂ ਬਾਈ ਬੋਲਦੇ ਹੋਏ ਇੰਨੇ ਰੀਅਲ ਲੱਗ ਰਹੇ ਸੀ ਕਿ ਯਾਰ ਆਪਾਂ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਯਾਰ ਸਿੱਧੂ ਬਾਈ ਇਸ ਦੁਨੀਆ 'ਚ ਨਹੀਂ ਰਹੇ ਤੇ ਇਹ ਸਿੱਧੂ ਬਾਈ ਦੀ ਜਿਹੜੀ ਬੋਡੀ ਹੈ ਉਹ ਕ੍ਰੀਏਟ ਕੀਤੀ ਹੋਈ ਹੈ। ਫਿਰ ਮਾਤਾ ਨਵੇਂ ਕੁੜਤੇ ਦੀ ਜੇਬ ਤੇ ਜਸਟਿਸ ਫॉर sidhu moosewala ਲਿਖ ਰਹੇ ਨੇ। ਤੇ ਫਿਰ ਇਸ ਸਟੈਚੂ ਨੂੰ ਇਹ ਕੁੜਤਾ ਪਜਾਮਾ ਪਵਾਇਆ ਜਾਂਦਾ ਤੇ ਨਵੀਂ ਪੱਗ ਬੰਨੀ ਜਾਂਦੀ ਹੈ। ਤੇ last ਸੀਨ ਦੇਖ ਕੇ ਤਾਂ ਯਾਰ ਹਰ ਕੋਈ ਇਮੋਸ਼ਨਲ ਹੋ ਗਿਆ। ਬਾਪੂ ਜੀ ਸਿੱਧੂ ਬਾਈ ਨਾਲ ਗੱਲ ਕਰ ਰਹੇ ਨੇ, ਜਦੋਂ ਉਹ ਤੁਰ ਕੇ ਜਾਂਦੇ ਨੇ ਤਾਂ ਸਿੱਧੂ ਬਾਈ ਆਵਾਜ਼ ਮਾਰਦੇ ਨੇ। ਯਾਰ ਇਹ ਸੀਨ ਇੰਨਾ ਇਮੋਸ਼ਨਲ ਤਰੀਕੇ ਨਾਲ ਸ਼ੂਟ ਕੀਤਾ ਗਿਆ, ਜਿਵੇਂ ਸਿੱਧੂ ਬਾਈ ਦੀ ਆਵਾਜ਼ ਆਉਂਦੀ ਹੈ ਤੇ ਸਿੱਧੂ ਬਾਈ ਦੇ ਹੱਥ ਵੀ ਹਿਲਦੇ ਨੇ। ਤੇ ਇਸ ਮੂਵਮੈਂਟ ਤੇ ਆ ਕੇ ਆਪਾਂ ਨੂੰ ਇਦਾਂ ਲੱਗਦਾ ਕਿ ਯਾਰ ਜਿਵੇਂ ਸਿੱਧੂ ਬਾਈ ਖੁਦ ਤੁਰ ਕੇ ਜਾਣ ਕੇ ਬਾਪੂ ਜੀ ਕੋਲ ਤੇ ਉਹਨਾਂ ਨੂੰ ਗਲ ਨਾਲ ਲਾ ਲੈਣਗੇ। ਪਰ ਫਿਰ ਗਾਣਾ ਐਂਡ ਹੁੰਦਾ ਤੇ last ਦੇ ਵਿੱਚ 295 ਗਾਣੇ ਦਾ ਮਿਊਜ਼ਿਕ ਚੱਲਦਾ, ਨਾਲ ਹੀ ਗੋਲੀਆਂ ਦੀ ਆਵਾਜ਼ ਵੀ ਸੁਣਦੀ ਹੈ। ਦੇਖੋ, ਜਿੱਥੇ ਆਪਾਂ ਸਿੱਧੂ ਬਾਈ ਦੇ ਗਾਣੇ ਲਗਾਤਾਰ ਸੁਣਦੇ ਹਾਂ ਤੇ ਐਨਰਜੀ ਆਉਂਦੀ ਆ ਆਪਣੇ 'ਚ, ਉੱਥੇ ਜਦੋਂ ਦਾ ਇਹ ਵਾਲਾ ਗਾਣਾ ਰਿਲੀਜ਼ ਹੋਇਆ ਆਪਾਂ ਨੂੰ ਇੱਕ ਵਾਰੀ ਫੇਰ ਤੋਂ ਲੱਗਿਆ ਕਿ ਯਾਰ ਆਪਾਂ ਸੱਚੀਓ ਇਸ ਇਨਸਾਨ ਨੂੰ ਗਵਾ ਲਿਆ ਜਿਹਨੇ ਹਲੇ ਹੋਰ ਵੀ ਬਹੁਤ ਕੁਝ ਦੇਣਾ ਸੀ ਇੰਡਸਟਰੀ ਨੂੰ, ਆਪਣੇ ਚਾਹਣ ਵਾਲਿਆਂ ਨੂੰ ਤੇ ਆਪਣੇ ਮਾਪਿਆਂ ਦੇ ਨਾਲ ਰਹਿਣਾ ਸੀ। ਸ਼ਾਇਦ ਸਿੱਧੂ ਬਾਈ ਨੇ ਉਸ ਗੱਲ ਦਾ ਪਤਾ ਸੀ ਕਿ ਯਾਰ ਬਹੁਤ ਘੱਟ ਉਮਰ ਦਿੱਤੀ ਹੈ ਰੱਬ ਨੇ, ਤੇ ਸ਼ਾਇਦ ਤਾਂ ਹੀ ਸਿੱਧੂ ਬਾਈ ਨੇ ਇੰਨੀ ਘੱਟ ਉਮਰ ਦੇ ਵਿੱਚ ਜਲਦੀ ਜਲਦੀ ਸਾਰੀਆਂ ਚੀਜ਼ਾਂ ਕਰ ਲਈਆਂ। ਇਹ ਵਾਲਾ ਗਾਣਾ ਤਾਂ ਸਿੱਧੂ ਬਾਈ ਦੇ 911 records ਤੇ ਆਇਆ ਹੈ, ਪਰ ਹਾਲੇ ਸਿੱਧੂ ਬਾਈ ਦਾ ਇਸ ਮਹੀਨੇ ਇੱਕ ਹੋਰ ਗਾਣਾ ਆਉਣ ਵਾਲਾ ਹੈ ਜਿਹਦੀ ਸਿੱਧੂ ਬਾਈ ਦੇ ਚਾਹਣ ਵਾਲੇ ਸਾਰੇ ਹੀ ਵੇਟ ਕਰ ਰਹੇ ਨੇ। ਸੋ ਇਹ ਸੀ ਯਾਰ ਅੱਜ ਦੀ ਵੀਡੀਓ, ਤੇ ਜਾਂਦੇ ਜਾਂਦੇ ਕਮੈਂਟ ਦੇ ਵਿੱਚ #JusticeForSidhuMoosewala ਜ਼ਰੂਰ ਲਿਖ ਕੇ ਜਾਇਓ।